ਚੱਢਾ ਸਾਹਿਬ ਦੀ ਗੱਲਬਾਤ ਵੀ ਕਰ ਲਈਏ ਜੀ। raghav chadha ਵੈਸੇ ਮਿਸ ਬਹੁਤ ਕਰਦੇ ਆ, ਕਮੈਂਟ ਵੀ ਬਹੁਤ ਆਉਂਦੇ ਉਹਨਾਂ ਨੂੰ ਲੈ ਕੇ। ਚੱਢਾ ਸਾਹਿਬ ਨੇ ਵੀ ਕਹਿੰਦੇ ਕਿ ਕਾਲਾ ਚਸ਼ਮਾ ਲਾਇਆ ਸੀ ਪੂਰਾ, ਕਹਿੰਦੇ ਕਿ ਬਾਈ ਚੀਕਾਂ ਕਢਾ ਦਿਓ, ਚੀਕਾਂ, ਕਹਿੰਦੇ ਕਿ
ਗੋਰੇ ਗੋਰੇ ਮੁਖੜੇ ਪੇ ਕਾਲਾ ਕਾਲਾ ਚਸ਼ਮਾ, ਖੁਦਾ ਖੈਰ ਕਰੇ ਤੇ ਖੂਬ ਹੈ ਕਰਿਸ਼ਮਾ।
ਹਾਂ, ਤੈਨੂੰ ਕਾਲਾ ਚਸ਼ਮਾ ਜੱਚਦਾ ਹੈ ਬਸ। ਜੀ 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 ਜੀ।
ਬਿਲਕੁਲ
ਤਾਂ ਉਹ ਕੀ ਕੁਛ ਕਹਿ ਗਏ ਮਿੰਟੂ ਜੀ ਆਏ ਨਾਲ ਦੀ ਨਾਲ, ਮੈਨੂੰ ਲੱਗਦਾ ਮਾਹੌਲ ਉਹਨਾਂ ਨੇ ਬਣਾਤਾ ਕਿ ਦਿੱਲੀ ਦੇ ਵਿੱਚ।
ਕਈ ਵਾਰੀ ਅੱਥਰੂ ਲੁਕਾਉਣ ਵਾਸਤੇ ਵੀ ਕੁਝ ਲੋਕ ਕਾਲੀਆਂ ਐਨਕਾਂ ਦਾ ਸਹਾਰਾ ਲੈਂਦੇ ਅੱਜ ਕੱਲ੍ਹ।
ਕਈ ਵਾਰੀ ਨਜ਼ਰਾਂ ਵੀ ਨਹੀਂ ਮਿਲਾਉਣੀਆਂ ਹੁੰਦੀਆਂ ਤਾਂ ਵੀ ਲਾ ਲੈਂਦੇ ਆ ਨਾ,
ਸਾਹਮਣੇ ਰੋਇਆ ਵੀ ਨਹੀਂ ਜਾਂਦਾ। ਸੋ ਗੱਲ ਇਹ ਆ ਕਿ raghav chadha ਜੀ ਆਏ ਆ ਤੇ ਆਪਣੇ ਯਾਰ ਵਾਸਤੇ ਕਹਿੰਦੇ ਮੈਂ ਪ੍ਰਚਾਰ ਤੇ ਉਤਰਿਆ, ਦੱਖਣੀ ਦਿੱਲੀ ਦੀ ਜਿਹੜੀ ਸੀਟ ਆ ਉੱਥੇ ਜਾ ਕੇ ਉਹ ਪ੍ਰਚਾਰ ਕਰਕੇ ਆਏ ਆ। ਤਾਂ ਬਈ ਇਹਦਾ ਮਤਲਬ ਇਹ ਆ ਕਿ ਤੁਰਨ ਫਿਰਨ ਵਾਸਤੇ ਉਹ ਫਿੱਟ ਨੇ। ਚਸ਼ਮਾ ਉਹਨਾਂ ਦਾ ਵਾਕਿਆ ਹੀ ਜਿਹੜਾ ਉਹ ਨਿਗਾਹ ਵਾਲਾ ਤੇ ਹੈ ਨਹੀਂਗਾ, ਹੁਣ ਦੂਸਰਾ ਲੱਗਿਆ, ਪਤਾ ਨਹੀਂ ਉਹਦੇ 'ਚ ਕੋਈ ਲੈਂਸ ਲੂੰਸ ਪਾਇਆ ਹੋਵੇ, ਵੱਖਰਾ ਸਪੈਸ਼ਲ ਸ਼ੀਸ਼ਾ ਪਾਇਆ ਹੋਵੇ ਤਾਂ ਪਤਾ ਨਹੀਂ।
ਨਹੀਂ ਹੋ ਸਕਦਾ ਵੀ, ਹਾਂ ਇਹ ਵੀ ਹੋ ਸਕਦਾ ਵਾ ਜੀ।
ਤਾਂ ਮਤਲਬ ਕਿ ਉਹਨਾਂ ਨੇ ਦਿਖਾਉਣ ਦਾ ਯਤਨ ਤੇ ਜ਼ਰੂਰ ਕੀਤਾ ਹੈ ਕਿ ਉਹਨਾਂ ਨੂੰ ਅੱਖਾਂ ਦੀ ਸਮੱਸਿਆ ਸੀ ਤੇ ਉਹ ਅੱਖਾਂ ਦੇ ਇਲਾਜ ਵਾਸਤੇ ਹੀ ਗਏ ਸਨ ਬਾਹਰਲੇ ਮੁਲਕ।
ਜੀ
ਪਰ ਉੱਥੇ ਹੁਣ ਕਿੱਥੇ ਠਹਿਰੇ ਆ ਉੱਥੇ ਉਹਨਾਂ ਨੇ ਦੱਸਣਾ ਨਹੀਂ ਹੈ।
ਜੀ
ਉੱਦਾਂ ਚਰਚਾਵਾਂ ਬਥੇਰੀਆਂ ਚੱਲਦੀਆਂ ਨੇ ਕਿ ਬੜਾ ਤਕੜਾ ਘਰ ਸੀਗਾ ਤੇ ਪ੍ਰਾਈਵੇਟ ਗਾਰਡ ਵੀ ਜਿਹੜੇ ਆ ਉੱਥੇ ਹੈਗੇ ਸੀਗੇ, ਦੇਖਣ ਵਾਲੇ ਦੱਸਦੇ ਆ। ਤਾਂ ਬਈ ਕਾਫੀ ਤਗੜਾ ਕੰਮ ਸੀਗਾ ਉੱਥੇ ਜਿੱਥੇ ਵੀ ਇਹ ਠਹਿਰੇ ਆ। ਚਲੋ ਹੁਣ ਇਹ ਆ ਕਿ raghav chadha ਜੀ ਉੱਥੋਂ ਆ ਗਏ ਆ ਤੇ ਇੱਥੇ ਆ ਕੇ ਦਿੱਲੀ 'ਚ ਪ੍ਰਚਾਰ ਕਰਨ ਡਏ ਪਏ ਆ, ਤੇ ਇਹਦਾ ਮਤਲਬ ਕਿ ਉਹ ਹਰਿਆਣੇ 'ਚ ਤੇ ਫਿਰ ਨਹੀਂ ਆਉਣਗੇ। ਹਰਿਆਣੇ 'ਚ ਤੇ ਗੈਰ ਹਾਜ਼ਰੀ ਰਹਿ ਗਈ ਕਿਉਂਕਿ ਕੱਲ੍ਹ ਨੂੰ ਸ਼ਾਇਦ ਚੋਣ ਪ੍ਰਚਾਰ ਉੱਥੇ ਤੇ ਬੰਦ ਹੋ ਜਾਏਗਾ।
ਜੀ। ਅੱਜ ਅਖੀਰਲਾ ਦਿਨ ਹੀ, ਕੁਝ ਘੰਟੇ ਬਚੇ ਸ਼ਾਮ ਤੱਕ।
ਹਾਂਜੀ ਹਾਂਜੀ, ਤਾਂ ਇਹਦਾ ਅਰਥ ਤੇ ਇਹੋ ਆ ਕਿ ਬਸ ਪੰਜਾਬ ਰਹਿ ਗਿਆ, ਪੰਜਾਬ 'ਚ ਸ਼ਾਇਦ raghav chadha ਆਉਣ, ਜਾਂ ਉਹ ਸਿਹਤ ਦਾ ਹਵਾਲਾ ਦੇ ਕੇ, ਅੱਖਾਂ ਦੀ ਸਿਹਤ ਦਾ ਹਵਾਲਾ ਦੇ ਕੇ, ਅੱਖਾਂ ਦੀ ਵੀ ਸਿਹਤ ਹੀ ਹੈ ਨਾ, ਹੋ ਸਕਦਾ ਕਹਿਣ ਕਿ ਨਹੀਂ ਨਹੀਂ ਧੁੱਪ ਦੇ ਵਿੱਚ ਜ਼ਿਆਦਾ ਨਹੀਂ ਘੁੰਮਣਾ ਫਿਰਨਾ, ਹੋ ਸਕਦਾ ਪੰਜਾਬ 'ਚੋਂ ਨਦਾਰਦ ਰਹਿ ਜਾਣ, ਇਹ ਵੀ ਤੇ ਵੇਖਣ ਵਾਲੀ ਗੱਲ ਹੈ।
ਜੀ ਜੀ
ਪਰ ਜੇ ਪੰਜਾਬ 'ਚ ਆਉਣਗੇ ਤਾਂ ਮੇਰੇ ਖਿਆਲ ਦੇ ਨਾਲ ਅਰਵਿੰਦ ਕੇਜਰੀਵਾਲ, ਕਿਉਂਕਿ ਉਹ ਸ਼ਾਇਦ 25 ਤੋਂ ਬਾਅਦ ਪੱਕਾ ਡੇਰਾ ਇੱਥੇ ਲਾ ਲੈਣਗੇ, 4-5 ਦਿਨ ਪੱਕਾ ਡੇਰਾ ਇੱਥੇ ਲਾ ਲੈਣਗੇ।
ਜੀ।
ਤੇ ਮੈਨੂੰ ਲੱਗਦਾ ਕਿ ਫਿਰ ਚੱਢਾ ਸਾਹਿਬ ਨੂੰ ਤੱਕਣ ਦੀ, ਵੇਖਣ ਦੀ, ਜਿਨ੍ਹਾਂ ਦੀ ਕਹਿ ਲਓ ਕਿ ਬਹੁਤ ਹੀ ਜ਼ਿਆਦਾ ਤਗੜੀ ਇੱਛਾ ਸੀਗੀ, ਉਹ ਪਰਬਲ ਇੱਛਾ ਜਿਹੜੀ ਲੋਕਾਂ ਦੀ ਉਹ ਪੂਰੀ ਹੋ ਜਾਣੀ ਆ। ਪੂਰੀਆਂ ਪਾਉਂਦੇ ਆ ਕਿ ਨਹੀਂ ਪਾਉਂਦੇ ਉਹ ਇੱਕ ਵੱਖਰੀ ਗੱਲ ਆ, ਪਰ ਜਿਹੜੀ ਇੱਛਾ ਲੋਕਾਂ ਦੀ ਉਹ ਪੂਰੀ ਹੋ ਜਾਏਗੀ, ਇਹ ਸਾਫ਼ ਆ।
ਚਲੋ ਦਰਸ਼ਨ ਦੀਦਾਰ ਕਰਨੇ ਆ, ਕਰ ਲੈਣਗੇ, ਹੋਰ ਕੀ ਆ। ਜੀ ਜੀ ਜੀ।